ਇੱਕ ਲੜਕੀ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਕਿ ਲੜਕੀ ਦੀ ਮਾਤਾ ਦੇ ਵੱਲੋਂ ਗੰਭੀਰ ਦੋਸ਼ ਲਗਾਏ ਗਏ ਨੇ। ਦਰਅਸਲ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਕੁਲਵਿੰਦਰ ਕੌਰ ਦਾ ਵਿਆਹ ਹੋਇਆ ਤਾਂ ਉਸ ਦੇ ਸਹੁਰਾ ਪਰਿਵਾਰ ਨੇ ਦਾਜ ਦੀ ਮੰਗ ਕੀਤੀ, ਪਰ ਕੁਝ ਸਮੇਂ ਬਾਅਦ ਲੜਕੀ ਦੇ ਸਹੁਰੇ ਘਰ ਵਾਲਿਆਂ ਨੇ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਤੇ ਬਿਮਾਰ ਹੋਣ ਦੇ ਕਾਰਨ ਉਹਨਾਂ ਨੇ ਉਸ ਨੂੰ ਦੇਖਣ ਦੇ ਲਈ ਬੱਸ ਦੇ ਵਿੱਚ ਇਕੱਲੀ ਭੇਜ ਦਿੱਤਾ। ਜਦੋਂ ਪਟਿਆਲਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਪਹੁੰਚੇ ਨੇ, ਜਿੱਥੇ ਲੜਕੀ ਕਾਫੀ ਬਿਮਾਰ ਸੀ, ਜਿਸ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ ਹੈ। ਤਾਂ ਇਸ ਦੌਰਾਨ ਹੀ ਉਹਨਾਂ ਇਹ ਕਿਹਾ ਕਿ ਜਿੱਥੇ ਲਾਸ਼ ਨੂੰ ਬਾਜ਼ਾਰ ਦੇ ਵਿੱਚ ਰੱਖ ਕੇ ਉਹਨਾਂ ਰੋਸ ਪ੍ਰਦਰਸ਼ਨ ਕੀਤਾ ਹੈ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਦੀ ਵੀ ਉਹ ਮੰਗ ਕਰ ਰਹੇ ਨੇ। ਸਹੁਰਾ ਪਰਿਵਾਰ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਅਜਿਹੀਆਂ ਲੜਕੀਆਂ ਦਾਜ ਦਾ ਸ਼ਿਕਾਰ ਨਾ ਹੋਣ। ਇਸ ਮੰਗ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਹੁਣ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਸਹੁਰਾ ਪਰਿਵਾਰ ਦੇ ਵੱਲੋਂ ਧੀ ਨੂੰ ਦਾਜ ਦੇ ਲਈ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ।
ਡੇਢ ਸਾਲ ਪਹਿਲਾਂ ਮੈਰਿਜ ਹੋਈ ਸੀ ਜੀ, ਮਤਲਬ ਚੁੰਨੀ ਚੜਾ ਕੇ ਲਿਆਏ ਸੀਗੇ ਇਹ।
ਹੂੰ। ਹੂੰ।
ਕੋਈ ਤਾਂ ਇਹਨਾਂ ਨੇ ਕਿਹਾ ਸੀ ਸਾਨੂੰ ਧੀ ਚਾਹੀਦੀ ਹੈ, ਸਾਨੂੰ ਕੁਛ ਨਹੀਂ ਚਾਹੀਦਾ।
ਹੂੰ।
ਉਦੋਂ ਬਾਅਦ ਸਾਡੀ ਧੀ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ ਨੇ।
ਅੱਛਾ।
ਅਸੀਂ ਦਾਜ ਦਿੱਤਾ ਇਹਨਾਂ ਨੂੰ, ਕੱਲੀ ਕੱਲੀ ਆਈਟਮ ਤੇ ਸ਼ੋਰੂਮ ਤੇ ਜਾ ਕੇ ਇਹਨੇ ਜੇਠ ਜਠਾਣੀ ਇਹਨਾਂ ਆਪ ਪਸੰਦ ਕਰਕੇ ਲਈਏ, ਅਸੀਂ ਦਾਜ ਦਿੱਤਾ।
ਹੂੰ। ਹੂੰ।
ਉਦੋਂ ਬਾਅਦ ਸਾਡੀ ਕੁੜੀ ਨੂੰ ਥੋੜੇ ਜਿਹੇ ਦਿਨ ਚੜੇ ਨੇ ਤੇ ਉਹ ਬਿਮਾਰ ਹੋ ਗਈ ਹੈ, ਕੁੜੀ ਨੂੰ ਬਲੀਡਿੰਗ ਸ਼ੁਰੂ ਹੋ ਗਈ।
ਹੂੰ। ਹੂੰ।
ਇਹਨਾਂ ਨੇ ਬੱਸ ਸਟੈਂਡੋਂ ਕੱਲੀ ਕੁੜੀ ਸਾਡੀ ਚੜਾਤੀ ਏ, ਕੋਈ ਜੀ ਸਾਡੇ ਨਾਲ ਨਹੀਂ ਗਿਆ।
ਹੂੰ।
ਸਾਡੀ ਭੈਣ ਨੇ ਆ ਕੇ ਪਟਿਆਲੇ ਰਾਜਨ ਹਸਪੀਟਲ ਦੇ ਵਿੱਚ ਜਦੋਂ ਵੇਖਿਆ ਬੱਚਾ ਨਹੀਂ ਰਹਿਣਾ, ਸਫਾਈ ਕਰਵਾਈ ਹੈ। ਕੋਈ ਜੀ ਇਹਨਾਂ ਦਾ ਆਪ ਨਹੀਂ ਅੱਪੜਿਆ, ਸਾਡੀ ਧੀ ਦੇ ਨਾਲ ਨਹੀਂ ਸਨ ਜਾਂਦੇ। ਹੁਣ ਇਹਨਾਂ ਨੇ ਸਾਡੀ ਧੀ ਨੂੰ ਦੁਬਾਰੇ ਤੰਗ ਪਰੇਸ਼ਾਨ ਸ਼ੁਰੂ ਕਰ ਦਿੱਤਾ ਸੀ ਕਰਨਾ। ਹੁਣ ਬੁਲਟ ਦੀ ਮੰਗ ਕਰਦੇ ਸਨ, ਸਾਡੀ ਧੀ ਨੂੰ ਮਾਰਦੇ ਕੁੱਟਦੇ ਸਨ। ਸਾਡੀ ਧੀ ਨੂੰ ਇਹਨਾਂ ਨੇ ਕਿਹਾ ਵੀ ਪੇਕੇ ਗਈ ਏ, ਜਦ ਕਿ ਇਹਨਾਂ ਨੇ ਮਾਰ ਕੇ ਸਾਡੀ ਧੀ ਨਹਿਰੇ ਸੱਟ ਦਿੱਤੀ ਸੀ।
ਇਹ ਕਿੰਨੇ ਕੁ ਟਾਈਮ ਤੇ ਜਿਹੜੀ ਗੱਲਬਾਤ ਚੱਲ ਰਹੀ ਸੀ?
ਇਹ ਡੇਢ ਸਾਲ ਹੋ ਗਿਆ ਸੀ ਜੀ। ਚਾਰ ਚਾਰ ਤਿੰਨ ਚਾਰ ਮਹੀਨਿਆਂ ਬਾਅਦ ਸਾਡੀ ਕੁੜੀ ਨੂੰ ਹੌਲੀ ਹੌਲੀ ਤੰਗ ਪਰੇਸ਼ਾਨ ਕਰਨ ਲੱਗ ਗਏ ਸਨ। ਸੱਸ ਕਿਸੇ ਚੀਜ਼ ਨੂੰ ਹੱਥ ਨਹੀਂ ਸੀ ਲਾਉਣ ਦਿੰਦੀ, ਤੂੰ ਨਹੀਂ ਲਿਆਈ, ਆਹ ਚੀਜ਼ ਤੇਰੀ ਨਹੀਂ, ਐਵੇਂ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣ ਦੇਣਾ। ਅਸੀਂ ਚਲੋ ਉਹ ਵੀ ਦੁਖੀ ਹੋ ਕੇ ਵੀ ਚੱਲ ਧੀ ਵਸਾਣੀ ਹੈ, ਹਰੇਕ ਚੀਜ਼ ਦਿੱਤੀ ਹੈ, ਛੱਜ ਸਿਓਨੇ ਦਾ ਪਾਇਆ, ਹਰੇਕ ਚੀਜ਼ ਦੀ ਮਿਲਣੀ ਕੀਤੀ ਹੈ। ਇਹ ਮੇਰਾ ਵੀਰ ਜਿਹੜਾ ਆ ਆਪ ਮੁਲਾਜ਼ਮ ਹੈ, ਜੇ ਮੁਲਾਜ਼ਮ ਨੂੰ ਇਨਸਾਫ ਨਾ ਮਿਲਿਆ ਤੇ ਮੇਰੇ ਵੀਰੋ ਕਿਹਨੂੰ ਮਿਲੇਗਾ? ਧੀਆਂ ਉੱਠ ਉੱਠ ਕੇ ਨਹੀਂ ਖਾਂਦੀਆਂ, ਧੀਆਂ ਦਾ ਹੀ ਦੁੱਖ ਮਾਰਦਾ ਹੈ। ਸਾਨੂੰ ਇਨਸਾਫ ਚਾਹੀਦਾ ਹੈ। ਇਹ ਜਨਾਨੀ ਨੂੰ ਫਾਂਸੀ ਹੋਣੀ ਚਾਹੀਦੀ ਹੈ, ਮੁੰਡੇ ਨੂੰ ਤੇ ਮਾਂ ਦਾ ਕਸੂਰ ਹੈ। ਇਹਨਾਂ ਦੋਵਾਂ ਨੇ ਕੀਤਾ ਜੋ ਵੀ ਕੀਤਾ ਵੀਰ ਮੇਰਿਆ ਹੈ। ਦਸ ਹਜ਼ਾਰ ਰੁਪਇਆ ਸਾਡੀ ਕੁੜੀ ਦਾ ਭਰਿਆ ਸੀ ਇਹਨਾਂ ਨੇ ਅਹ, ਯੂਨੀਵਰਸਿਟੀ ਪੇਪਰਾਂ ਦਾ। ਇੰਨੇ ਸਾਲ ਹੋ ਗਿਆ ਸੀ ਸਾਡੀ ਧੀ ਦਾ ਰਿਚਾਰਜ ਨਹੀਂ ਸੀ ਕਰਵਾਇਆ, ਉਹਨੂੰ ਮੈਸੇਜ ਨਹੀਂ ਆਇਆ। ਦਸ ਹਜ਼ਾਰ ਦੀ ਵੀ ਇਹਨਾਂ ਨੇ ਮੰਗ ਕੀਤੀ ਹੈ, ਸਾਡੇ ਦੇ ਕੋਲ ਚੈਟ ਹੈ ਜਿਹੜੀ ਅਸੀਂ ਕੁੜੀ ਦੀ ਮਤਲਬ ਅਬੋਰਸ਼ਨ ਕਰਵਾਇਆ, ਉਹਦੇ ਵੀ ਸਾਰੇ ਪ੍ਰੂਫ ਸਾਡੇ ਕੋਲ ਨੇ। ਸਾਨੂੰ ਇਨਸਾਫ ਚਾਹੀਦਾ।